ਅੱਜ ਕੁਝ ਮੁੱਦੇ ਤੁਹਾਡੇ ਨਾਲ ਸਾਂਝੇ ਕਰਨੇ ਆ। ਸਭ ਤੋਂ ਪਹਿਲਾਂ ਰਾਸ਼ਟਰਪਤੀ ਡੋਨਲਡ ਟਰੰਪ ਨੇ ਮਿਲਟਰੀ ਸੰਬੰਧੀ ਚਾਰ ਨਵੇਂ ਐਗਜ਼ੀਕਿਊਟਿਵ ਆਰਡਰ ਜਾਰੀ ਕੀਤੇ, ਉਹਨਾਂ ਤੇ ਗੱਲਬਾਤ ਕਰਾਂਗੇ। ਦੂਜਾ, ਕੈਲੀਫੋਰਨੀਆ ਦੇ ਵਾਟਰ ਪੰਪ ਸੰਬੰਧੀ ਇੱਕ ਰੌਲਾ ਰੱਪਾ ਪੈ ਰਿਹਾ, ਉਹਦੇ ਬਾਰੇ ਗੱਲ ਕਰਨੀ ਹੈ। ਤੀਜਾ, ਗਲਫ ਆਫ ਮੈਕਸੀਕੋ ਦਾ ਨਾਮ ਬਦਲਣ ਸੰਬੰਧੀ ਗੂਗਲ ਮੈਪਸ ਨੇ ਆਪਣਾ ਸਪਸ਼ਟੀਕਰਨ ਦਿੱਤਾ ਆ। ਤੇ ਇੱਕ ਗੱਲਬਾਤ ਕਰਨੀ ਆ ਕਿ ਜਿਹੜੇ ਡੋਨਲਡ ਟਰੰਪ ਦਾ ਦੂਜੇ ਦੇਸ਼ਾਂ ਦੇ ਲਈ ਟੈਰਿਫ ਸੰਬੰਧੀ ਜਿਹੜਾ ਹਮਲਾਵਰ ਰਵੱਈਆ ਆ, ਉਹ ਉਸੇ ਤਰ੍ਹਾਂ ਬਰਕਰਾਰ ਆ। ਤੇ ਇੱਕ ਡੀਪ ਸੀਕ ਜਿਹੜੀ ਕੱਲ੍ਹ ਆਪਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਚੀਨ ਦੀ ਗੱਲ ਕੀਤੀ ਸੀ, ਉਹਦੀ ਚਰਚਾ ਹਜੇ ਉਸੇ ਤਰ੍ਹਾਂ ਜਾਰੀ ਹੈ, ਉਹਦੇ ਉੱਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ, ਚਾਰ ਨਵੇਂ ਮਿਲਟਰੀ ਆਰਡਰ ਰਾਸ਼ਟਰਪਤੀ ਟਰੰਪ ਨੇ ਜਾਰੀ ਕੀਤੇ ਆ, ਕਾਰਜਕਾਰੀ ਨਿਰਦੇਸ਼ ਦਿੱਤੇ ਆ, ਜਿਹਦੇ ਨਾਲ ਮਿਲਟਰੀ ਦੀਆਂ ਪਾਲਿਸੀਜ਼ ਦੇ ਵਿੱਚ ਵੱਡੀ ਤਬਦੀਲੀ ਹੋਊਗੀ। ਇਹਦੇ ਵਿੱਚ ਇੱਕ ਤਰ੍ਹਾਂ ਨੇ ਇਹ ਕੀਤਾ ਕਿ ਟਰਾਂਸਜੈਂਡਰਸ ਨੂੰ ਬੈਨ ਕਰ ਦਿੱਤਾ। ਜਿਹੜੇ ਟਰਾਂਸਜੈਂਡਰਸ ਨੇ, ਮਤਲਬ ਇਹ ਆ ਕਿ ਜਿਸ ਤਰ੍ਹਾਂ ਇਹਨਾਂ ਨੇ ਆਪਣੇ ਪਹਿਲੇ ਦਿਨ ਹੀ ਕਿਹਾ ਸੀ ਵੀ ਅਸੀਂ ਦੋ ਜਿਹੜੇ ਸੈਕਸ ਆ ਉਹਨਾਂ ਨੂੰ ਮੰਨਦੇ ਆ, ਇੱਕ ਮੇਲ ਆ, ਇੱਕ ਫੀਮੇਲ ਆ। ਜਿਹੜਾ ਕੋਈ ਬਾਅਦ ਦੇ ਵਿੱਚ ਮੇਲ ਕਨਵਰਟ ਹੋ ਕੇ ਫੀਮੇਲ ਬਣ ਜਾਂਦਾ ਜਾਂ ਫੀਮੇਲ ਕਨਵਰਟ ਹੋ ਕੇ ਮੇਲ ਬਣ ਜਾਂਦਾ, ਉਹਨੂੰ ਇਹਨਾਂ ਨੇ ਸਿੱਧੀ ਰੈਕੋਗਨੀਸ਼ਨ ਨਹੀਂ ਦਿੱਤੀ। ਮਿਲਟਰੀ ਦੇ ਵਿੱਚ ਉਹਨਾਂ ਦੇ ਲਈ ਹੁਣ ਕੰਮ ਸਖਤ ਹੋ ਗਿਆ, ਕਹਿੰਦੇ ਮਿਲਟਰੀ ਦੇ ਵਿੱਚ ਉਹ ਕੰਮ ਨਹੀਂ ਕਰ ਸਕਦੇ। ਅਮਰੀਕਾ ਦੇ ਵਿੱਚ ਇੱਕ ਬਹੁਤ ਵੱਡਾ ਡਿਬੇਟ ਆ ਰਿਪਬਲਿਕਨ ਦਾ ਤੇ ਡੈਮੋਕਰੈਟਸ ਦਾ ਇਸ ਗੱਲ ਦੇ ਉੱਤੇ। ਜਿਹੜੇ ਡੈਮੋਕਰੈਟਸ ਨੇ ਉਹ ਜ਼ਿਆਦਾ ਐਲ ਜੀ ਬੀ ਟੀ ਕਿਊ ਦੇ ਲਈ ਜ਼ਿਆਦਾ ਥੋੜ੍ਹੇ ਜਿਹੇ ਉਹ ਉਹਨਾਂ ਦੀ ਸਪੋਰਟ ਕਰਦੇ ਆ, ਜਾਂ ਉਹਨਾਂ ਨੂੰ ਲੱਗਦਾ ਕਿ ਜਿਹੜੇ ਇਹ ਲੋਕ ਨੇ ਇਹ ਵੀ ਸਮਾਜ ਦਾ ਹਿੱਸਾ ਨੇ ਤੇ ਇਹਨਾਂ ਨੂੰ ਸਮਾਜ ਦੇ ਵਿੱਚ ਇਨਕਲੂਡ ਕੀਤਾ ਜਾਣਾ ਚਾਹੀਦਾ। ਜਿਹੜੇ ਰਿਪਬਲਿਕਨ ਨੇ ਜਾਂ ਕੰਜ਼ਰਵੇਟਿਵ ਕਿਸੇ ਵੀ ਦੇਸ਼ ਦੇ ਵਿੱਚ ਹੁੰਦੇ ਰਾਈਟ ਵਿੰਗ ਵਾਲੇ, ਉਹ ਇਹ ਮੰਨਦੇ ਆ ਕਿ ਜਿਹੜਾ ਪ੍ਰਮਾਤਮਾ ਨੇ ਸਾਨੂੰ ਜੋ ਬਣਾ ਕੇ ਭੇਜਿਆ ਆ ਕੁਦਰਤ ਨੇ, ਉਹਦੇ ਵਿੱਚ ਛੇੜਖਾਨੀ ਨਹੀਂ ਕਰਨੀ ਚਾਹੀਦੀ। ਸੋ ਉਸ ਪਾਲਿਸੀ ਦੇ ਤਹਿਤ ਜਦੋਂ ਡੈਮੋਕਰੈਟਸ ਆਉਂਦੇ ਆ, ਉਹ ਆਪਣੇ ਹਿਸਾਬ ਨਾਲ ਜਿਹੜੀਆਂ ਪਾਲਿਸੀਜ਼ ਚੇਂਜ ਕਰ ਲੈਂਦੇ ਆ, ਜਿਹੜੇ ਰਿਪਬਲਿਕਨ ਨੇ ਉਹ ਆਪਣੇ ਹਿਸਾਬ ਨਾਲ ਚੇਂਜ ਕਰ ਲੈਂਦੇ। ਤੇ ਡੋਨਲਡ ਟਰੰਪ ਉਹਨਾਂ ਨੇ ਹੁਣ ਟਰਾਂਸਜੈਂਡਰ ਨੂੰ ਬੈਨ ਕਰ ਦਿੱਤਾ। ਦੂਜਾ, ਜਿਹੜੀ ਡਾਇਵਰਸਿਟੀ ਪ੍ਰੋਗਰਾਮ ਆ ਉਹਨੂੰ ਸਾਰੇ ਨੂੰ ਕੱਟ ਕਰ ਦਿੱਤਾ ਵੀ ਉਹਦਾ ਕੋਈ ਮਤਲਬ ਨਹੀਂ ਇਹਦੇ ਵਿੱਚ। ਤੀਜਾ ਉਹਨਾਂ ਨੇ ਕੰਮ ਇਹ ਕੀਤਾ, ਜਿਹੜੇ ਅਨਵੈਕਸੀਨੇਟਡ ਟਰੂਪਸ ਸੀਗੇ ਜਿਹੜੇ, ਉਹਨਾਂ ਨੂੰ ਰੀਇਨਸਟੇਟ ਕਰ ਦਿੱਤਾ, ਦੁਬਾਰਾ ਨੌਕਰੀ ਦੇ ਉੱਤੇ ਲੈ ਆਉਂਦਾ, ਕਿਉਂਕਿ ਜਦੋਂ ਕੋਵਿਡ ਦੀਆਂ ਪਾਲਿਸੀਜ਼ ਆਈਆਂ ਸੀ ਉਸ ਵੇਲੇ ਜਿਹੜੇ ਵੈਕਸੀਨ ਨਹੀਂ ਲਵਾਉਂਦੇ ਸੀ ਉਹਨਾਂ ਤੇ ਕਈ ਤਰ੍ਹਾਂ ਦੀਆਂ ਪਾਬੰਦੀਆਂ ਲਾਈਆਂ ਸੀ, ਇਹਨਾਂ ਨੂੰ ਕੱਢ ਦਿੱਤਾ ਸੀ। ਤੇ ਇੱਕ ਇਹਨਾਂ ਨੇ ਜਿਹੜਾ ਨਵੇਂ ਪਲਾਨ ਸ਼ੁਰੂ ਕੀਤੇ ਨਵੇਂ ਮਿਜ਼ਾਈਲ ਡਿਫੈਂਸ ਸਿਸਟਮ ਦੇ ਲਈ, ਉਹਦੇ ਲਈ ਐਲਾਨ ਕੀਤੇ। ਸੋ ਚਾਰ ਅੱਜ ਮਹੱਤਵਪੂਰਨ ਐਲਾਨ ਇਹ ਹੋਏ ਆ। ਜਦੋਂ ਇੱਕ ਇੱਕ ਕਰਕੇ ਇਹਨਾਂ ਨੂੰ ਦੇਖਦੇ ਆ, ਜਿਹੜਾ ਟਰਾਂਸਜੈਂਡਰ ਪੀਪਲ ਨੇ ਉਹਨਾਂ ਦੇ ਉੱਤੇ ਅਸਲ ਦੇ ਵਿੱਚ ਇਹ ਰੀਇਨਸਟੇਟ ਕੀਤਾ। ਇਹਦਾ ਮਤਲਬ ਇਹ ਆ ਕਿ ਕਿਹਾ ਉਹਨਾਂ ਨੇ ਇਹ ਆ ਕਿ ਜਿਹੜੇ ਲੋਕ ਮਿਲਟਰੀ ਦੇ ਵਿੱਚ ਹੈਗੇ ਆ ਉਹਨਾਂ ਦੀਆਂ ਜਿਹੜੀਆਂ ਮੈਡੀਕਲ ਨੀਡਸ ਨੇ ਜਾਂ ਜਿਹੜਾ ਟਰਾਂਜੀਸ਼ਨ ਪੀਰੀਅਡ ਆ, ਉਹ ਉਹਨਾਂ ਨੂੰ ਮਿਲਟਰੀ ਦੀ ਜਿਹੜੀਆਂ ਰਿਕੁਆਇਰਮੈਂਟ ਹੁੰਦੀਆਂ, ਜਿਹੜੀ ਚੀਜ਼ ਹੁੰਦੀ ਆ, ਉਹਦੇ ਲਈ ਤਿਆਰੀ ਨਹੀਂ ਕਰਦਾ, ਉਹਦੇ ਲਈ ਉਹ ਦਿੱਕਤ ਬਣਦਾ, ਇਸ ਕਰਕੇ ਅਸੀਂ ਖਤਮ ਕਰ ਰਹੇ ਹਾਂ।
ਦੂਜਾ ਹੁਣ ਪ੍ਰੋਪਗੈਂਡਾ ਉਹਨਾਂ ਦਾ, ਪ੍ਰੋਪਗੈਂਡਾ ਮਤਲਬ ਪਾਲਿਸੀ ਉਹਨਾਂ ਦੀ ਬੜੀ ਸਪਸ਼ਟ ਹੁੰਦੀ ਹੈ, ਪਰ ਉਹ ਕਿਸੇ ਨਾ ਕਿਸੇ ਬਹਾਨੇ ਦੇ ਨਾਲ ਜਾਂ ਕੋਈ ਉਹਨਾਂ ਕੋਲੇ ਲੌਜਿਕ ਹੁੰਦਾ ਜਿਹੜਾ ਵਰਤਿਆ ਜਾਂਦਾ। ਅਸਲ ਦੇ ਵਿੱਚ ਉਹਨਾਂ ਦੀ ਪਾਲਿਸੀ ਇਹ ਕਲੀਅਰ ਹੁੰਦੀ ਹੈ। ਜਿਵੇਂ ਜਿਹੜਾ ਇਮੀਗ੍ਰੇਸ਼ਨ ਦੇ ਉੱਤੇ ਸੀ, ਡੋਨਲਡ ਟਰੰਪ ਦੀ ਪਾਲਿਸੀ ਕਲੀਅਰ ਆ, ਕੰਜ਼ਰਵੇਟਿਵ ਦੀ ਪਾਲਿਸੀ ਕਲੀਅਰ ਆ ਵੀ ਅਸੀਂ illegal border crossing, humanitarian ground ਤੇ ਅਸਾਈਲਮ ਤੇ ਦੂਜਾ ਤੀਜਾ ਸਾਰੇ ਬੰਦ ਕਰਨੇ ਆ। ਉਹਦਾ ਉਹਨਾਂ ਨੇ ਸਹਾਰਾ ਇਹ ਸੀ ਕਿ ਟਾਈਟਲ ਬਤਾਲੀ ਸੀ, ਜਿਹੜੀ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਸੰਧੀਆਂ ਹੁੰਦੀਆਂ, ਉਹਨਾਂ ਦੇ ਤਹਿਤ ਜਿਹੜਾ ਬੰਦਾ ਤੁਹਾਡੀ ਸ਼ਰਨ ਦੇ ਵਿੱਚ ਆ ਗਿਆ, ਤੁਸੀਂ ਉਹਨੂੰ ਰੋਕ ਨਹੀਂ ਸਕਦੇ, ਉਹਨੂੰ ਨਾ ਨਹੀਂ ਕਹਿ ਸਕਦੇ ਕਿ ਤੂੰ ਮੁੜ ਜਾ, ਤੈਨੂੰ ਅਸੀਂ ਅਸਾਈਲਮ ਨਹੀਂ ਦੇਣੀ। ਪਰ ਇਹਨਾਂ ਨੇ ਟਾਈਟਲ ਬਤਾਲੀ ਲੈ ਆਉਂਦਾ ਸੀ ਕੋਵਿਡ ਵੇਲੇ। ਟਾਈਟਲ ਬਤਾਲੀ ਦਾ ਮਤਲਬ ਇਹ ਸੀ ਕਿ ਜੇ ਕਿਸੇ ਵਿਅਕਤੀ ਦੇ ਤੁਹਾਡੇ ਦੇਸ਼ ਵਿੱਚ ਆਉਣ ਦੇ ਨਾਲ ਬਿਮਾਰੀ ਫੈਲਦੀ ਹੈ, ਤੁਸੀਂ ਉਹਨੂੰ ਰੋਕ ਸਕਦੇ ਹੋ, ਤੁਹਾਡੇ ਕੋਲ ਅਧਿਕਾਰ ਆ ਇਹ। ਅਮਰੀਕਾ ਨੇ ਉਸ ਟਾਈਟਲ ਬਤਾਲੀ ਦੀ ਵਰਤੋਂ ਕੀਤੀ, ਜਦੋਂ ਕੋਵਿਡ ਖਤਮ ਹੋ ਗਿਆ ਫਿਰ ਵੀ ਉਹ ਜਾਰੀ ਰਿਹਾ, ਬਾਅਦ ਦੇ ਵਿੱਚ ਬੰਦ ਕਰ ਦਿੱਤਾ ਗਿਆ ਸੀ। ਤੇ ਜਦੋਂ ਹੁਣ ਟਰੰਪ ਆਏ, ਇਹਨਾਂ ਨੇ ਫਿਰ ਟਾਈਟਲ ਬਤਾਲੀ ਲਾ ਕੇ ਉੱਥੇ ਬੰਦ ਕਰ ਦਿੱਤਾ ਕਿ ਤੁਹਾਡੇ ਆਉਣ ਦੇ ਨਾਲ ਸਾਡੇ ਕੋਲ ਇੱਥੇ ਬਿਮਾਰੀ ਫੈਲਦੀ ਹੈ। ਹਾਲਾਂਕਿ ਬਿਮਾਰੀ ਕਿਹੜੀ ਫੈਲਦੀ ਹੈ ਉਹਨਾਂ ਨੇ ਦੱਸੀ ਨਹੀਂ, ਪਰ ਉਹਨੂੰ ਵਰਤੋਂ ਉਹਦੀ ਕਰਦੇ ਆ। ਐਸੇ ਤਰੀਕੇ ਨਾਲ ਇੱਥੇ ਆ। ਇਹ ਨਹੀਂ ਕਿ ਉਹਦਾ ਲੌਜਿਕ ਨਹੀਂ, ਲੌਜਿਕ ਉਹਦਾ ਹੁੰਦਾ ਆ, ਪਰ ਉਹ ਜਦੋਂ ਸਰਕਾਰ ਬਦਲਦੀ ਆ ਉਹ ਦੂਜੇ ਪਾਸੇ ਵੀ ਵਰਤ ਸਕਦੀ ਆ ਉਸੇ ਗੱਲ ਨੂੰ, ਜਦੋਂ ਸਰਕਾਰ ਬਦਲਦੀ ਆ ਉਹ ਦੂਜੇ ਪਾਸੇ ਵੀ ਵਰਤ ਸਕਦੀ ਆ। ਦੂਜਾ ਜਿਹੜਾ ਡਾਈਵਰਸਿਟੀ ਪ੍ਰੋਗਰਾਮ ਨੇ, ਡੋਨਲਡ ਟਰੰਪ ਨੇ ਦੂਜਾ ਜਿਹੜਾ ਹੁਕਮ ਦਿੱਤਾ ਆ ਕਿ ਡਾਈਵਰਸਿਟੀ, ਐਕੁਇਟੀ, ਇਨਕਲੂਜਨ, ਤਿੰਨ ਡੀ ਈ ਆਈ ਇਹਨੂੰ ਕਹਿੰਦੇ ਆ। ਇਹ ਪ੍ਰੋਗਰਾਮ ਜਿਹੜਾ ਮਿਲਟਰੀ ਦੇ ਵਿੱਚ ਇਹਨੂੰ ਕੱਟ ਕਰ ਦਿੱਤਾ। ਉਹ ਕਹਿੰਦੇ ਵੀ ਇਹ ਠੀਕ ਨਹੀਂ ਹੈ, ਇਹਦੇ ਨਾਲ ਡਿਸਕ੍ਰਿਮੀਨੇਸ਼ਨ ਹੁੰਦੀ ਆ ਤੇ ਇਹਦੀ ਲੋੜ ਨਹੀਂ ਆ। ਬਰਾਬਰਤਾ ਜਾਂ ਜਿਹੜੀ ਡਾਈਵਰਸਿਟੀ ਆ ਕਿ ਸਾਰੇ ਤਰ੍ਹਾਂ ਦੇ ਲੋਕ ਹੋਣੇ ਚਾਹੀਦੇ ਆ ਔਰ ਇਨਕਲੂਡਡ ਹੋਣੇ ਚਾਹੀਦੇ ਆ। ਇਨਕਲੂਜਨ ਮਤਲਬ ਕਿ ਉਹ ਵਿੱਚ ਹੋਣੇ ਚਾਹੀਦੇ, ਵੱਖਰੇ ਨਹੀਂ ਹੋਣੇ ਚਾਹੀਦੇ, ਸਮਾਜ ਦਾ ਹਿੱਸਾ ਹੋਣਾ ਚਾਹੀਦਾ ਹੋਣੇ ਚਾਹੀਦੇ ਆ। ਅਗਲੀ ਜਿਹੜੀ ਗੱਲ ਸੀਗੀ, ਜਿਹੜੇ ਡਿਸਚਾਰਜ ਕਰ ਦਿੱਤੇ ਗਏ ਸੀ ਕਿਉਂਕਿ ਕੋਵਿਡ ਉੱਨੀ ਦੀ ਵੈਕਸੀਨ ਨਹੀਂ ਸੀ ਲਵਾਉਂਦੇ। ਕੋਵਿਡ ਉੱਨੀ ਦੀ ਵੈਕਸੀਨ ਸੰਬੰਧੀ ਫੇਰ ਇਹਨਾਂ ਦੀ ਪਾਰਟੀ ਪਾਲਿਸੀ ਹੁੰਦੀ ਹੈ। ਮਤਲਬ ਕੁਝ ਵੈਲਿਊਜ਼ ਉਹਨਾਂ ਦੀਆਂ ਵੱਖਰੀਆਂ ਨੇ ਸਾਰੀਆਂ, ਡੈਮੋਕਰੈਟਸ ਦੀਆਂ ਜਿਹੜੀਆਂ ਨੇ ਉਹ ਵੱਖਰੀਆਂ ਨੇ। ਇਹਦੇ ਉੱਤੇ ਹੁਣ ਜਿਹੜੇ ਉਦੋਂ ਡਿਸਚਾਰਜ ਕਰ ਦਿੱਤੇ ਗਏ ਸੀ ਕੋਵਿਡ ਉੱਨੀ ਵੈਕਸੀਨ ਵਾਲੇ ਮਾਮਲੇ ਦੇ ਵਿੱਚ, ਉਹਨਾਂ ਨੂੰ ਫਿਰ ਕਹਿ ਦਿੱਤਾ ਕਿ ਤੁਸੀਂ ਵਾਪਸ ਆਪਣੇ ਓਰੀਜਨਲ ਰੈਂਕ ਦੇ ਉੱਤੇ ਆ ਸਕਦੇ ਆ ਵਿਦ ਬੈਕ ਪੇ ਤੇ ਸਾਰੇ ਬੈਨੀਫਿਟ ਉਹਨਾਂ ਨੂੰ। ਆਖਰ ਦੇ ਵਿੱਚ ਜਿਹੜੀ ਅਨਾਉਂਸਮੈਂਟ ਕੀਤੀ ਹੈ ਇਹਨਾਂ ਨੇ ਐਡਵਾਂਸਡ ਮਿਜ਼ਾਈਲ ਸਿਸਟਮ ਦੀ, ਜਿੱਦਾਂ ਦਾ ਇਜ਼ਰਾਈਲ ਦੇ ਕੋਲ ਆਇਰਨ ਡੋਮ ਆ, ਤਾਂ ਕਿ ਅਸੀਂ ਅਮਰੀਕਾ ਨੂੰ ਪ੍ਰੋਟੈਕਟ ਕਰ ਸਕੀਏ ਜਿਹੜੀਆਂ ਖਤਰੇ ਨੇ, ਜਿਹੜੇ ਹਾਈਪਰਸੋਨਿਕ ਜਾਂ ਜਿਹੜੀਆਂ ਬੈਲਿਸਟਿਕ ਮਿਜ਼ਾਈਲਸ ਆ ਉਹਨਾਂ ਤੋਂ। ਸੋ ਇਹਨਾਂ ਦੀ ਜਿਹੜੀ ਇੰਪਲੀਮੈਂਟੇਸ਼ਨ ਆ, ਡੋਨਲਡ ਟਰੰਪ ਦੇ ਨਵੇਂ ਡਿਫੈਂਸ ਸੈਕਟਰੀ ਜਿਹੜੀ ਪੀਟ ਹੈਗਸੈਥ ਆ, ਉਹਨਾਂ ਨੇ ਇਹਦੇ ਜਿਹੜੀਆਂ ਸਾਰੀਆਂ ਚੇਂਜਸ ਨੇ ਉਹਨਾਂ ਨੂੰ ਦੇਖਣਾ ਆ ਕਿ ਮਿਲਟਰੀ ਦੇ ਨਾਲ, ਤੇ ਉਹ ਕਹਿੰਦੇ ਜਲਦੀ ਇਹ ਅਸੀਂ ਲਾਗੂ ਕਰ ਰਹੇ ਹਾਂ। ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਡੋਨਲਡ ਟਰੰਪ ਰਾਸ਼ਟਰਪਤੀ ਬਣੇ ਸੀ, ਇਹਨਾਂ ਨੇ ਉਸ ਵੇਲੇ ਵੀ ਜਿਹੜੇ ਟਰਾਂਸਜੈਂਡਰ ਸੀਗੇ ਇਹਨਾਂ ਨੂੰ ਬੈਨ ਕਰ ਦਿੱਤਾ ਸੀ ਮਿਲਟਰੀ ਦੇ ਵਿੱਚੋਂ। ਜਦੋਂ ਫਿਰ ਸਰਕਾਰ ਬਦਲੀ, ਰਾਸ਼ਟਰਪਤੀ ਬਾਈਡਨ ਬਣ ਕੇ, ਡੈਮੋਕਰੈਟਸ ਆ ਕੇ ਇੱਕੀ ਦੇ ਵਿੱਚ, ਉਹਨਾਂ ਨੇ ਉਹ ਬੈਨ ਚੱਕ ਦਿੱਤਾ ਸੀ। ਹੁਣ ਡੋਨਲਡ ਟਰੰਪ ਸਤਾਰਾਂ ਨਾਲੋਂ ਵੀ ਜ਼ਿਆਦਾ ਸਖਤ ਨਿਯਮ ਲੈ ਕੇ ਇੱਥੇ ਆ ਰਹੇ ਆ।
ਔਰ ਇਹਦਾ ਫਰਕ ਦੇਖੋ ਤੁਸੀਂ, ਜਿਹੜਾ ਡੀ ਈ ਆਈ ਪ੍ਰੋਗਰਾਮ ਆ, ਡਾਈਵਰਸਿਟੀ, ਐਕੁਇਟੀ ਤੇ ਇਨਕਲੂਜਨ, ਫੈਡਰਲ ਜਿਹੜੇ EMPLOYEE ਕੰਮ ਕਰਦੇ ਆ ਡੀ ਈ ਆਈ ਦੇ ਦਫ਼ਤਰਾਂ ਦੇ ਵਿੱਚ, ਉਹਨਾਂ ਨੂੰ ਛੁੱਟੀ ਤੇ ਭੇਜਤਾ ਵੀ ਤੁਹਾਡਾ ਜਿਹਾ ਡਿਪਾਰਟਮੈਂਟ ਹੀ ਖਤਮ ਕਰਤਾ, ਇਹਦਾ ਅਸੀਂ ਪਾਲਿਸੀ ਨਹੀਂ ਰੱਖਣੀ ਤਾਂ ਤੁਹਾਡੇ ਕੋਲੋਂ ਕੀ ਕਰਾਉਣਾ। ਔਰ ਜਿਹੜੇ ਦੂਜੇ ਡੀ ਈ ਆਈ ਪ੍ਰੈਕਟਿਸ ਮਿਲਟਰੀ ਦੇ ਵਿੱਚ ਹੈਗੀਆਂ ਆ, ਉਹ ਸਾਰੀਆਂ ਦਾ ਰਿਵਿਊ ਹੋ ਰਿਹਾ ਤਾਂ ਕਿ ਉਹਨਾਂ ਨੂੰ ਰਿਮੂਵ ਕੀਤਾ ਜਾ ਸਕੇ। ਸੋ ਇਹ ਅੱਜ ਇੱਕ ਵੱਡਾ ਇਹਨਾਂ ਦਾ ਫੈਸਲਾ ਆ। ਹਾਲਾਂਕਿ ਇਹ ਸਾਰੀਆਂ ਹੀ ਗੱਲਾਂ ਉਹਨਾਂ ਨੇ ਸਪਸ਼ਟ ਪਹਿਲੇ ਦਿਨ ਹੀ ਕਰ ਦਿੱਤੀਆਂ ਸੀ। ਪਹਿਲੇ ਦਿਨ ਕੀ, ਉਹ ਤੋਂ ਪਹਿਲਾਂ ਇਲੈਕਸ਼ਨ ਦੇ ਵਿੱਚ ਹੀ ਇਹ ਆਪਣੇ ਜਿਹੜੇ ਇਹਨਾਂ ਦਾ ਪਲੇਟਫਾਰਮ ਸੀ ਉਹਦੇ ਵਿੱਚ ਹੀ ਇਹ ਗੱਲਾਂ ਕਲੀਅਰ ਸੀ, ਪਰ ਲੋਕ ਕਹਿੰਦੇ ਸੀ ਵੀ ਇਹ ਦਬਕਾ ਆ, ਸ਼ਾਇਦ ਇਹਨਾਂ ਨੇ ਕਰਨਾ ਨਹੀਂ, ਕਹਿੰਦੇ ਆ। ਪਰ ਹੁਣ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਇਹਨਾਂ ਨੂੰ ਪ੍ਰੈਕਟੀਕਲ ਰੂਪ ਦੇ ਵਿੱਚ ਲਾਗੂ ਕਰਨਾ ਸ਼ੁਰੂ ਕੀਤਾ ਆ, ਇਹ ਸੱਚਮੁੱਚ ਇੱਕ ਵੱਡੀ ਗੱਲ ਆ। ਅਮਰੀਕਾ ਦੇ ਸਾਰੇ ਸਿਸਟਮ ਦੇ ਵਿੱਚ ਲਗਭਗ ਬਹੁਤ ਵੱਡੀ ਤਬਦੀਲੀ ਇਹਦੇ ਨਾਲ ਦੇਖਣ ਨੂੰ ਮਿਲੇਗੀ। ਅਗਲੀ ਗੱਲਬਾਤ ਕੈਲੀਫੋਰਨੀਆ ਦੀ ਅੱਗ ਬਾਰੇ ਆ। ਸਦਰਨ ਕੈਲੀਫੋਰਨੀਆ ਦੇ ਵਿੱਚ, ਦੂਜੀਆਂ ਥਾਵਾਂ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਬਹੁਤ ਭਿਆਨਕ ਅੱਗ ਲੱਗੀ। ਖੈਰ ਹੁਣ ਮੀਂਹ ਆ ਗਿਆ ਉੱਥੇ ਤੇ ਉਹਦੇ ਨਾਲ ਸਾਰਾ ਕੁਝ ਠੀਕ ਠਾਕ ਹੋ ਗਿਆ, ਅੱਗ ਜਿਹੜੀ ਕਾਬੂ ਦੇ ਵਿੱਚ ਆ ਗਈ। ਇਹ ਸਾਰੇ ਕੁਝ ਦੇ ਵਿੱਚ ਇੱਕ ਗੱਲ ਬਹੁਤ ਰੌਲੇ ਗੋਲੇ ਨਾਲ ਰੌਲਾ ਗੋਲਾ ਪਿਆ ਇੱਕ ਗੱਲ ਦਾ, ਉਹ ਇਹ ਸੀ ਸਟੇਟ ਨੇ ਕੀ ਕੀਤਾ, ਫੈਡਰਲ ਗਵਰਨਮੈਂਟ ਨੇ ਕੀ ਕੀਤਾ। ਕੇਂਦਰ ਸਰਕਾਰ ਤੇ ਸੂਬਾ ਸਰਕਾਰ ਦੀ ਆਪਸ ਦੇ ਵਿੱਚ ਖੜਕੀ ਆ ਸਿੱਧੀ ਸਿੱਧੀ। ਡੋਨਲਡ ਟਰੰਪ ਨੇ ਸਪਸ਼ਟ ਰੂਪ ਦੇ ਵਿੱਚ ਕਿਹਾ ਕਿ ਜਿਹੜੀ ਕੈਲੀਫੋਰਨੀਆ ਸੀ ਸਰਕਾਰ ਆ, ਜਿਹੜੀ ਗੈਵਨ ਨਿਊਸਮ ਗਵਰਨਰ ਨੇ, ਇਹਨਾਂ ਕੋਲੋਂ ਇਸ ਅੱਗ ਨੂੰ ਚੰਗੀ ਤਰ੍ਹਾਂ ਸਾਂਭਿਆ ਨਹੀਂ ਗਿਆ ਕਿਉਂਕਿ ਇਹਨਾਂ ਨੇ ਸਾਰਾ ਕੁਝ ਸਹੀ ਨਹੀਂ ਕੀਤਾ, ਫਾਇਰ ਹਾਈਡਰੈਂਟ ਖਾਲੀ ਸੀਗੇ, ਦੂਜਾ ਸੀਗਾ ਵੀ ਇਹਨਾਂ ਦੀ ਗਲਤੀ ਆ ਇਹ। ਗਵਰਨਰ ਗੈਵਨ ਨਿਊਸਮ ਜਿਹੜੇ ਕਿ ਡੈਮੋਕ੍ਰੈਟ ਲੀਡਰ ਨੇ ਤੇ ਅਗਲੀ ਵਾਰੀ ਹੋ ਸਕਦਾ ਹੈ ਰਾਸ਼ਟਰਪਤੀ ਦੀ ਚੋਣ ਲੜਨ, ਉਹਨਾਂ ਨੇ ਕਿਹਾ ਵੀ ਨਹੀਂ, ਸਾਰਾ ਕਸੂਰ ਫੈਡਰਲ ਸਰਕਾਰ ਦਾ ਹੈ, ਸਾਡੇ 'ਚ ਦਖਲਅੰਦਾਜ਼ੀ ਇਹ ਜਿਹੜੇ ਕਰ ਰਹੇ ਆ ਜਾਂ ਉਸ ਕਿਸਮ ਦੀ ਸਾਨੂੰ ਸਪੋਰਟ ਨਹੀਂ ਦੇ ਰਿਹਾ। ਹੁਣ ਇੱਕ ਰੌਲਾ ਜਿਹੜਾ ਲੇਟੈਸਟ ਪਿਆ ਉਹ ਵਾਟਰ ਪੰਪ ਦਾ ਪਿਆ ਸੀ। ਡੋਨਲਡ ਟਰੰਪ ਨੇ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਇਹ ਲਿਖ ਦਿੱਤਾ ਕਿ ਮਿਲਟਰੀ ਜਿਹੜੀ ਜਿਹੜੀ ਕਿ ਫੈਡਰਲ ਸਰਕਾਰ ਦੇ ਅੰਦਰ ਆ, ਭਾਵ ਫੌਜ ਗਈ ਕੈਲੀਫੋਰਨੀਆ ਦੇ ਵਿੱਚ ਤੇ ਉਹਨੇ ਜਾ ਕੇ ਵਾਟਰ ਸਪਲਾਈਜ਼ ਜਿਹੜੀਆਂ ਉਹ ਚਾਲੂ ਕੀਤੀਆਂ, ਜਾਂ ਕਹਿ ਲਓ ਉਹਨੇ ਵਾਟਰ ਪੰਪ ਔਨ ਕੀਤਾ ਆਪਣੀ ਐਮਰਜੈਂਸੀ ਪਾਵਰ ਵਰਤ ਕੇ ਲਾਸ ਐਂਜਲਸ ਦੀ ਜੰਗਲੀ ਅੱਗ ਦੌਰਾਨ। ਉਹਦੇ ਉੱਤੇ ਮਤਲਬ ਇਹ ਸੀ ਇਹਦਾ, ਜਿਹੜੇ ਇਹ ਵਾਟਰ ਪੰਪ ਨੇ, ਜਿਹੜੇ ਇਹਨੂੰ ਸਾਰੇ ਡਿਸਟ੍ਰੀਬਿਊਸ਼ਨ ਸਿਸਟਮ ਆ ਇਹ ਸਾਰਾ ਜਿਹੜਾ, ਉਹਦੇ ਵਿੱਚ ਇਹ ਫੈਡਰਲ ਸਰਕਾਰ ਦੇ ਅੰਡਰ ਆਉਂਦੇ ਆ। ਫੈਡਰਲ ਸਰਕਾਰ ਇਹਨਾਂ ਵਾਟਰ ਪੰਪਸ ਨੂੰ ਔਨ ਕਰ ਸਕਦੀ ਹੈ, ਫੈਡਰਲ ਸਰਕਾਰ ਹੀ ਆਫ ਕਰ ਸਕਦੀ ਹੈ। ਹੁਣ ਫੈਡਰਲ ਸਰਕਾਰ ਤੋਂ ਬਿਨਾਂ ਔਨ ਨਹੀਂ ਹੋ ਸਕਦੇ ਸੀ, ਇਹ ਗੱਲ ਸੱਚੀ ਹੈ। ਫੈਡਰਲ ਜਿਹੜੇ ਉਹਨਾਂ ਨੇ ਜਾ ਕੇ ਉਹਨੂੰ ਔਨ ਕੀਤਾ, ਇਹ ਵੀ ਗੱਲ ਸਹੀ ਆ। ਹੁਣ ਗਲਤੀ ਕਿੱਥੇ ਆ? ਗਵਰਨਰ ਗੈਵਨ ਨਿਊਸਮ ਕੈਲੀਫੋਰਨੀਆ ਦੇ ਕੀ ਕਹਿ ਰਹੇ ਆ? ਉਹ ਕਹਿੰਦੇ ਔਨ ਫੈਡਰਲ ਸਰਕਾਰ ਨੇ ਕੀਤਾ ਪਰ ਇਹ ਬੰਦ ਹੋ ਗਿਆ ਸੀ।
ਤਿੰਨ ਦਿਨ ਬੰਦ ਰਿਹਾ ਇਹਦੀ ਮੇਨਟੇਨੈਂਸ ਦੇ ਲਈ, ਤੇ ਮੇਨਟੇਨੈਂਸ ਲਈ ਬੰਦ ਰਹਿਣ ਤੋਂ ਬਾਅਦ ਕੁਦਰਤੀ ਤੌਰ ਤੇ ਇਹਨੂੰ ਸ਼ੁਰੂ ਕਰਨਾ ਹੀ ਸੀ, ਸੋ ਉਹਨਾਂ ਨੇ ਸ਼ੁਰੂ ਕਰ ਦਿੱਤਾ। ਇੱਥੇ ਮਿਲਟਰੀ ਨਹੀਂ ਆਈ ਕੈਲੀਫੋਰਨੀਆ ਦੇ ਵਿੱਚ। ਹੁਣ ਦੋਵੇਂ ਗੱਲਾਂ ਦੀ ਵੱਖਰੀ ਵੱਖਰੀ ਇੰਟਰਪ੍ਰੀਟੇਸ਼ਨ ਔਰ ਦੋ ਵੱਡੇ ਲੀਡਰ ਨੇ ਅਮਰੀਕਾ ਦੇ, ਦੋਵਾਂ ਨੇ ਮਤਲਬ ਹਿੱਕ ਠੋਕ ਕੇ ਇਹ ਗੱਲ ਕਹੀ ਆ। ਜਿਹੜੇ ਟਰੰਪ ਨੇ, ਉਹਨਾਂ ਨੇ ਕਿਹਾ ਕਿ ਹਾਂਜੀ, ਸਾਡੀ ਮਿਲਟਰੀ ਗਈ ਆ, ਉੱਥੇ ਜਾ ਕੇ ਉਹਨਾਂ ਨੇ ਵਾਟਰ ਸਪਲਾਈ ਔਨ ਕੀਤੀ ਆ। ਗਵਰਨਰ ਗੈਵਨ ਨਿਊਸਮ ਕਹਿੰਦੇ ਮਿਲਟਰੀ ਇੱਥੇ ਵੜੀ ਕੋਈ ਨਹੀਂ, ਅਸੀਂ ਇਹ ਮੇਨਟੇਨੈਂਸ ਦੇ ਲਈ ਬੰਦ ਕੀਤਾ ਸੀ ਤੇ ਉਹ ਦੁਬਾਰਾ ਚਾਲੂ ਹੋ ਗਿਆ। ਹੁਣ ਜਿਹੜਾ ਇਹ ਵਾਟਰ ਪੰਪਿੰਗ ਸਟੇਸ਼ਨ ਰੀਸਟਾਰਟ ਕੀਤਾ ਗਿਆ ਤਿੰਨ ਦਿਨ ਬਾਅਦ ਮੇਨਟੇਨੈਂਸ ਤੋਂ, ਇਹ ਰੌਲਾ ਇਸ ਗੱਲ ਦੇ ਉੱਤੇ ਜਿਹੜਾ ਪਿਆ ਆ। California Department of Water Resources ਨੇ ਇਹ ਕਨਫਰਮੇਸ਼ਨ ਅਫੀਸ਼ੀਅਲੀ ਅਧਿਕਾਰਤ ਤੌਰ ਤੇ ਦਿੱਤੀ ਆ ਕਿ ਮਿਲਟਰੀ ਸਟੇਟ ਦੇ ਵਿੱਚ ਜਿਹੜੀ ਵਾਟਰ ਔਨ ਕਰਨ ਦੇ ਲਈ ਨਹੀਂ ਆਈ। ਵਾਟਰ ਸ਼ਾਰਟੇਜ ਦਾ ਇਸ਼ੂ ਬਹੁਤ ਜ਼ਿਆਦਾ ਹੋਇਆ ਸੀ ਇੱਥੇ, ਕਿਉਂਕਿ ਇਨਫਰਾਸਟ੍ਰਕਚਰ ਪ੍ਰੋਗਰਾਮ ਜਿਹੜਾ ਉੱਥੇ ਸਾਰੇ ਦਾ ਸਾਰਾ ਹਿੱਲ ਗਿਆ ਸੀ, ਜਿਹੜੇ ਹਾਈਡਰੈਂਟ ਆ ਉਹ ਟੁੱਟੇ ਹੋਏ ਸੀਗੇ, ਪਾਣੀ ਨਹੀਂ ਸੀ ਪੂਰਾ ਉੱਥੇ ਜਾਂ ਵਾਟਰ ਸਪਲਾਈ ਦੀ ਘਾਟ ਸੀਗੀ ਉੱਥੇ। ਜਿਹੜੇ ਡੋਨਲਡ ਟਰੰਪ ਨੇ ਸਿੱਧੇ ਆਰਡਰ ਕੀਤੇ ਸੀਗੇ ਫੈਡਰਲ ਏਜੰਸੀ ਨੂੰ ਕਿ ਕੋਈ ਨਾ ਕੋਈ ਤਰੀਕਾ ਲੱਭਿਆ ਜਾਵੇ ਕਿ ਜਿਹੜੇ ਸਦਰਨ ਕੈਲੀਫੋਰਨੀਆ ਦੇ ਵਿੱਚ ਪਾਣੀ ਜਾਂ ਸੈਂਟਰਲ ਵੈਲੀ ਦੇ ਵਿੱਚ ਪਾਣੀ ਜ਼ਿਆਦਾ ਕਿਸੇ ਤਰ੍ਹਾਂ ਪਹੁੰਚਾਇਆ ਜਾ ਸਕੇ, ਜਿੱਥੇ ਕਿ ਵਾਟਰ ਸ਼ਾਰਟੇਜ ਜ਼ਿਆਦਾ ਹੁੰਦੀ ਆ। ਸੋ ਹੁਣ ਜਿਹੜੀ ਉਹਨਾਂ ਦੀ ਸੁਜੈਸ਼ਨ ਸੀਗੀ ਡੋਨਲਡ ਟਰੰਪ ਦੀ ਡਿਜ਼ਾਸਟਰ ਏਡ ਦੇ ਨਾਲ ਲਾਸ ਐਂਜਲਸ ਦੇ ਵਿੱਚ ਵਾਟਰ ਡਾਈਵਰਸਿਟੀ ਦੇ ਉੱਤੇ। ਸੋ ਜਿਹੜੇ ਫੈਡਰਲ ਤੇ ਸਟੇਟ ਵਾਟਰ ਸਿਸਟਮ ਆ, ਕੈਲੀਫੋਰਨੀਆ ਦੇ ਵਿੱਚ ਜਿਹੜਾ ਵਾਟਰ ਸਿਸਟਮ ਆ, ਉਹਨੂੰ ਦੋਵੇਂ ਮੈਨੇਜ ਕਰਦੇ ਆ, ਫੈਡਰਲ ਸਰਕਾਰ ਵੀ ਤੇ ਜਿਹੜੀਆਂ ਸਟੇਟ ਏਜੰਸੀ ਨੇ ਉਹ ਵੀ ਇਹਨੂੰ ਕਰਦੀਆਂ ਨੇ। ਔਰ ਅਠਾਈ ਮਿਲੀਅਨ ਲੋਕ ਤੇ ਕਹਿ ਲਓ ਕਿ ਜਿਹੜੇ ਚਾਰ ਮਿਲੀਅਨ ਏਕੜ ਫਾਰਮਲੈਂਡ ਆ, ਉਹਨੂੰ ਇਹ ਪਾਣੀ ਫਿਰ ਪਹੁੰਚਦਾ ਆ। ਸੋ ਜਿਹੜਾ ਜੋਨਸ ਪੰਪਿੰਗ ਸਟੇਸ਼ਨ ਸੀ ਨਦਰਨ ਕੈਲੀਫੋਰਨੀਆ ਦੇ ਵਿੱਚ, ਜਿਹਦਾ ਰੌਲਾ ਪਿਆ ਆ, ਉਹਨੂੰ ਰੀਸਟਾਰਟ ਕੀਤਾ ਗਿਆ ਮੇਨਟੇਨੈਂਸ ਤੋਂ ਬਾਅਦ। ਸੋ ਹੁਣ ਜਿਹੜਾ ਇਹ ਗੱਲ ਪਤਾ ਨਹੀਂ ਸੱਚ ਕੀ ਆ, ਜਾਂ ਤਾਂ ਰਾਸ਼ਟਰਪਤੀ ਗਲਤ ਸੂਚਨਾ ਦੇ ਰਹੇ ਆ ਤੇ ਜਾਂ ਫਿਰ ਗਵਰਨਰ ਗਲਤ ਸੂਚਨਾ ਦੇ ਰਹੇ ਆ। ਜਿਹੜਾ ਕਲੇਮ ਆ ਡੋਨਲਡ ਟਰੰਪ ਦਾ, ਇਹਨੇ ਕਈ ਕੰਸਰਨ ਖੜੇ ਕਰ ਦਿੱਤੇ ਆ ਕਿ ਇਹ ਮਿਸ ਇਨਫੋਰਮੇਸ਼ਨ ਆ। ਜੇ ਮਿਸ ਇਨਫੋਰਮੇਸ਼ਨ ਆ ਤਾਂ ਫਿਰ ਇੱਕ ਰਾਸ਼ਟਰਪਤੀ ਐਡੀ ਵੱਡੀ ਗੱਲ ਕਿਵੇਂ ਕਹਿ ਸਕਦੇ ਆ? ਜੇ ਉਹਨਾਂ ਨੇ ਕਹੀ ਆ ਤਾਂ ਫਿਰ ਉਸ ਗੱਲ ਨੂੰ ਗਵਰਨਰ ਗੈਵਨ ਨਿਊਸਮ ਕੱਟ ਕਿਵੇਂ ਸਕਦੇ ਆ ਕਿ ਰਾਸ਼ਟਰਪਤੀ ਨੇ ਇੱਕ ਗੱਲ ਕਹੀ ਆ ਤਾਂ ਉਹਨੂੰ ਇਹ ਕਹਿਣਾ ਕਿ ਇਹਨਾਂ ਦੀ ਕਹੀ ਗੱਲ ਗਲਤ ਆ, ਮਿਲਟਰੀ ਇੱਥੇ ਆਈ ਨਹੀਂ। ਅਗਲੀ ਗੱਲਬਾਤ ਦੋਸਤੋ ਨੇਮ ਚੇਂਜ ਬਾਰੇ ਆ। ਜਿਹੜੇ ਪਹਿਲਾ ਦਿਨ ਜਦੋਂ ਡੋਨਲਡ ਟਰੰਪ ਆਫਿਸ ਦੇ ਵਿੱਚ ਆਏ ਸੀ, ਇਹਨਾਂ ਨੇ ਆਰਡਰ ਕੀਤਾ ਸੀ ਵੀ ਗਲਫ ਆਫ ਮੈਕਸੀਕੋ ਦਾ ਨਾਮ ਬਦਲ ਦਿਓ, ਇਹਨੂੰ ਗਲਫ ਆਫ ਅਮਰੀਕਾ ਕਹਿ ਦਿਓ, ਤੇ ਜਿਹੜਾ ਅਲਾਸਕਾ ਦੀ ਮਾਊਂਟ ਡੈਨਲੀ ਆ ਉਹਨੂੰ ਰੀਨੇਮ ਕਰਕੇ ਮਾਊਂਟ ਮਕਿਨਲੇ ਕਹਿ ਦਿਓ। ਇਹ ਇਹਨਾਂ ਨੇ ਪਹਿਲਾਂ ਵੀ ਕਿਹਾ ਤੇ ਜਦੋਂ ਫਿਰ ਆਫਿਸ ਦੇ ਵਿੱਚ ਆ ਗਏ ਉਦਣ ਵੀ ਇਸ ਗੱਲ ਨੂੰ ਕਿਹਾ ਵੀ ਅਸੀਂ, ਇੱਕ ਤਾਂ ਹੁੰਦਾ ਨਾ ਵੀ ਉਹਨਾਂ ਨੇ ਕਿਹਾ ਅਸੀਂ ਕਰਾਂਗੇ, ਇਹਨਾਂ ਨੇ ਕਿਹਾ ਕਰ ਦਿਓ। ਜਿਹੜੇ ਐਗਜ਼ੀਕਿਊਟਿਵ ਆਰਡਰ ਦਿੱਤੇ ਸੀ ਉਸ ਆਰਡਰ ਦੇ ਵਿੱਚ ਇਹ ਵੀ ਸ਼ਾਮਲ ਕਰ ਦਿੱਤਾ। ਹੁਣ ਜਦੋਂ ਰਾਸ਼ਟਰਪਤੀ ਨੇ ਆਰਡਰ ਕਰ ਦਿੱਤਾ, ਮਤਲਬ ਹੋ ਜਾਣਾ ਚਾਹੀਦਾ। ਲੋਕ ਗੂਗਲ ਮੈਪਸ ਦੇ ਉੱਤੇ ਦੇਖ ਰਹੇ ਆ। ਗੂਗਲ ਮੈਪਸ ਜਿਹੜਾ ਹੈ ਉਹ ਅਜੇ ਵੀ ਗਲਫ ਆਫ ਮੈਕਸੀਕੋ ਕਹਿ ਰਿਹਾ। ਇਹ ਗੂਗਲ ਦੇ ਨਾਲ ਜਿਹੜੀ ਸੰਪਰਕ ਕੀਤਾ ਉਹਨਾਂ ਨੇ ਵੀ ਤੁਸੀਂ ਇਹਨੂੰ ਕਿਉਂ ਨਹੀਂ ਚੇਂਜ ਦੇ ਜਾਂ ਤੁਸੀਂ ਕੀ ਕਰੋਗੇ, ਉਹ ਕਹਿੰਦੇ ਜਦੋਂ ਅਫੀਸ਼ੀਅਲੀ ਸਰਕਾਰੀ ਤੌਰ ਦੇ ਉੱਤੇ ਇਹ ਨਾਂ ਬਦਲ ਜਾਊਗਾ, ਗਲਫ ਆਫ ਮੈਕਸੀਕੋ ਦਾ ਨਾਂ ਬਦਲ ਕੇ ਗਲਫ ਆਫ ਜਿਹੜਾ ਅਮਰੀਕਾ ਆ ਉਹ ਰੱਖ ਦਿੱਤਾ ਜਾਊਗਾ, ਅਸੀਂ ਫੇਰ ਆਪਣੇ ਮੈਪਸ ਦੇ ਉੱਤੇ ਅਪਡੇਟ ਕਰਾਂਗੇ। ਸੋ ਗੂਗਲ ਮੈਪ ਇਹ ਨਾਂ ਉਦੋਂ ਬਦਲਣਗੇ ਜਦੋਂ ਸਰਕਾਰ ਅਧਿਕਾਰਤ ਤੌਰ ਦੇ ਉੱਤੇ ਇਹ ਨਾਂ ਬਦਲੇਗੀ। ਹੁਣ ਇੱਥੇ ਜਿਹੜੇ ਅਫੀਸ਼ੀਅਲ ਸੋਰਸਸ ਨੇ ਉਹ ਮੈਟਰ ਕਰਦੇ ਆ। ਗੂਗਲ ਨੇ ਜਿਹੜੀ ਗੱਲ ਕਹੀ ਆ ਕਿ ਜਦੋਂ ਅਫੀਸ਼ੀਅਲੀ ਸਰਕਾਰ ਦੇ ਸੋਰਸਸ ਸਾਨੂੰ ਕਹਿੰਦੇ ਆ, ਹੁਣ ਇਹ ਹੋਊਗਾ ਕਦੋਂ ਜੇ ਇਹਨਾਂ ਨੇ ਕਿਹਾ ਆ? ਉਹ ਕਹਿੰਦੇ ਅਸੀਂ ਨਵਾਂ ਨਾਂ ਜਿਹੜਾ ਗਲਫ ਆਫ ਅਮਰੀਕਾ ਤੇ ਮਾਊਂਟ ਮਕਿਨਲੇ ਆ ਉਹ ਫਾਈਨਲਾਈਜ਼ ਹੋਣ ਤੋਂ ਬਾਅਦ ਕਰਾਂਗੇ। ਪਰ ਇਹਦੇ ਵੀ ਦੋ ਚੱਕਰ ਨੇ ਬਾਅਦ ਦੇ ਵਿੱਚ। ਇੱਕ ਤਾਂ ਹੈਗਾ ਕਿ ਅਮਰੀਕਾ ਦੇ ਵਿੱਚ ਕੀ ਦਿਸ ਰਿਹਾ, ਇੱਕ ਤਾਂ ਹੈਗਾ ਨਾ ਕਿ ਉਹ ਜਿਹੜਾ ਸਾਂਝਾ ਥਾਂ ਆ, ਜਿਹੜੀ ਸਾਂਝੀ ਮਾਫੀ ਚਾਹੁੰਦੇ ਪਾਣੀ ਆ, ਉਹਦਾ ਨਾਂ ਪੂਰੀ ਦੁਨੀਆ ਦੇ ਜਿਹੜੇ ਦੇਸ਼ ਨੇ ਉਹ ਵਰਲਡ ਲੈਵਲ ਦੇ ਉੱਤੇ ਇਕੱਠੇ ਹੋ ਕੇ ਸਹਿਮਤੀ ਨਾਲ ਬਦਲਣ ਕਿ ਇਹਦਾ ਨਾਂ ਗਲਫ ਆਫ ਮੈਕਸੀਕੋ ਨਹੀਂ ਰੱਖਣਾ, ਇਹਦਾ ਨਾਂ ਗਲਫ ਆਫ ਅਮਰੀਕਾ ਰੱਖਣਾ, ਫਿਰ ਪੂਰੀ ਦੁਨੀਆ ਦੇ ਵਿੱਚ ਉਹਦਾ ਨਾਂ ਗਲਫ ਆਫ ਅਮਰੀਕਾ ਹੋ ਜਾਊਗਾ। ਹੁਣ ਦੇਸ਼ ਤਾਂ ਸਹਿਮਤ ਨਹੀਂ ਆ। ਮਸਲਾ ਅਮਰੀਕਾ ਦਾ, ਅਮਰੀਕਾ 'ਚ ਵੀ ਹਜੇ ਪੂਰੀ ਤਰ੍ਹਾਂ ਲਾਗੂ ਨਹੀਂ ਹੋਇਆ। ਜੇ ਲਾਗੂ ਹੋ ਗਿਆ, ਮਤਲਬ ਡੋਨਲਡ ਟਰੰਪ ਦੇ ਕਹਿ ਅਨੁਸਾਰ ਇਹਦਾ ਨਾਂ ਜਿਹੜਾ ਮੈਕਸੀਕੋ ਦੀ ਖਾੜੀ ਤੋਂ ਬਦਲ ਕੇ ਜਿਹੜੀ ਅਮਰੀਕਾ ਦੀ ਖਾੜੀ ਰੱਖ ਦਿੱਤਾ ਗਿਆ, ਤਾਂ ਜਿਹੜੇ ਗਲੋਬਲ ਯੂਜ਼ਰ ਨੇ ਉਹਨਾਂ ਨੂੰ ਦੋਵੇਂ ਨਾਂ ਦਿਸਣਗੇ ਇਹਦੇ ਉੱਤੇ। ਜਦੋਂ ਅਮਰੀਕਾ ਤੋਂ ਬਾਹਰ ਕੋਈ ਗੂਗਲ ਮੈਪਸ ਦੇ ਉੱਤੇ ਦੇਖੂਗਾ, ਉਹਨੂੰ ਨਵਾਂ ਅਮਰੀਕਨ ਨੇਮ ਵੀ ਦਿਖੂਗਾ ਤੇ ਜਿਹੜਾ ਓਰੀਜਨਲ ਨਾਂ ਹੈਗਾ ਆ ਜਿਵੇਂ ਗਲਫ ਆਫ ਮੈਕਸੀਕੋ ਜਾਂ ਮਾਊਂਟ ਦੇ ਨਾਲ ਇਹ ਵੀ ਨਾਂ ਉਹਨਾਂ ਨੂੰ ਦਿਸੂਗਾ। ਸੋ ਗੂਗਲ ਦੀ ਇਹ ਇੱਕ ਨੇਮ ਪਾਲਿਸੀ ਆ ਜਾਂ ਇੱਕ ਯੂਜ਼ੂਅਲ ਵੇ ਹੈਗਾ ਕਿ ਜਿਸ ਤਰੀਕੇ ਨਾਲ ਇਹ ਨੇਮ ਚੇਂਜ ਨੂੰ ਹੈਂਡਲ ਕਰਦੇ ਆ। ਸੋ ਜਿਹੜੇ ਪਹਿਲੇ ਐਕਸ਼ਨ ਨੇ ਇਹਨਾਂ ਦੇ ਇੱਥੇ, ਜਿਹੜੇ ਦੋ ਸੌ ਐਕਸ਼ਨ ਘੱਟੋ ਘੱਟ ਕੰਮ ਇਹਨਾਂ ਨੇ ਕੀਤੇ ਆ, ਉਹਨਾਂ ਦੇ ਵਿੱਚੋਂ ਇਹ ਇੱਕ ਆ। ਟਰੰਪ ਜਿਹੜੇ ਆ ਉਹਨਾਂ ਮਾਊਂਟ ਨਾਲ ਦਾ ਨਾਂ ਮਾਊਂਟ ਮਕਿਨਲੇ ਰੱਖਣਾ ਚਾਹੁੰਦੇ ਆ, ਸਾਬਕਾ ਅਮਰੀਕਾ ਦੇ ਰਾਸ਼ਟਰਪਤੀ ਤੇ ਨਾਂ ਦੇ ਉੱਤੇ, ਤੇ ਜਿਹੜੀ ਗਲਫ ਆਫ ਮੈਕਸੀ ਅਮਰੀਕਾ ਇਸ ਗੱਲ ਨੂੰ ਦੱਸਦੀ ਆ ਕਿ ਇਹਦੇ ਉੱਤੇ ਅਮਰੀਕਾ ਦਾ ਜਿਹੜਾ ਜ਼ਿਆਦਾ ਹੱਥ ਆ, ਜ਼ਿਆਦਾ ਰੋਲ ਆ, ਜਾਂ ਜਿਹੜੀ ਅਮਰੀਕਾ ਦੀ ਆਇਡੈਂਟੀਟੀ ਆ ਉਹ ਇਹਦੇ ਨਾਲ ਸ਼ੋਅ ਹੁੰਦੀ ਹੈ। ਸੋ ਦੇਖੋ ਇਹ ਕਦੋਂ ਹੁੰਦੇ ਆ ਤੇ ਕਦੋਂ ਉੱਥੇ ਇਹ ਚੀਜ਼ ਲਾਗੂ ਹੁੰਦੀ ਹੈ। ਅਗਲੀ ਗੱਲਬਾਤ, ਰਾਸ਼ਟਰਪਤੀ ਟਰੰਪ ਦੀ ਜਿਹੜੀ ਇੱਕ ਅਗਰੈਸਿਵ ਅਪਰੋਚ ਆ ਉਹ ਲਗਾਤਾਰ ਜਾਰੀ ਆ। ਆ ਐਤਵਾਰ ਨੂੰ ਆਪਾਂ ਗੱਲਬਾਤ ਕੀਤੀ ਸੀ ਕੱਲ੍ਹ ਸੋਮਵਾਰ ਨੂੰ ਕਿ ਐਤਵਾਰ ਨੂੰ ਜਿਸ ਤਰੀਕੇ ਦੇ ਨਾਲ ਕੋਲੰਬੀਆ ਦੇ ਨਾਲ ਰੌਲਾ ਰੱਪਾ ਪਿਆ, ਇਹਨਾਂ ਨੇ ਡਰਾਇਆ, ਦਬਕਾ ਮਾਰਿਆ ਤੇ ਬਾਅਦ ਦੇ ਵਿੱਚ ਉਹ ਮੰਨ ਗਏ। ਪਹਿਲਾਂ ਕਹਿੰਦੇ ਸੀ ਅਸੀਂ ਜਿਹੜੇ ਬੰਦੇ ਡਿਪੋਰਟ ਕੀਤੇ ਸੀ ਲੈਣੇ ਨਹੀਂ, ਕਿਉਂਕਿ ਉਹਨਾਂ ਨੂੰ ਸਤਿਕਾਰਤ ਤਰੀਕੇ ਦੇ ਨਾਲ ਨਹੀਂ ਭੇਜਿਆ ਜਾ ਰਿਹਾ। ਇਹ ਤੋਂ ਬਾਅਦ ਲੋਕਾਂ ਨੂੰ ਇਹ ਲੱਗਦਾ ਕਿ ਡੋਨਲਡ ਟਰੰਪ ਨੇ ਕੋਲੰਬੀਆ ਨੂੰ ਤਾਂ ਦਬਕਾ ਮਾਰ ਕੇ ਡਰਾ ਲਿਆ, ਬਾਕੀ ਦੇਸ਼ ਨਹੀਂ ਡਰਨੇ, ਜੇ ਸਾਰਿਆਂ ਨੂੰ ਉਸ ਤਰੀਕੇ ਨਾਲ ਟਰੀਟ ਨਹੀਂ ਕੀਤਾ ਜਾ ਸਕਦਾ। ਇਹਨਾਂ ਨੇ ਇੱਧਰਲੇ ਪਾਸੇ ਥੋੜ੍ਹਾ ਜਿਹਾ ਦਬਕਾ ਮਾਰ ਕੇ ਬਾਕੀ ਥਾਂ ਦੇ ਉੱਤੇ ਥੋੜ੍ਹਾ ਜਿਹਾ ਕੰਮ ਨਰਮ ਰੱਖਣਾ, ਪਰ ਹੋਇਆ ਨਹੀਂ ਇੱਦਾਂ। ਡੋਨਲਡ ਟਰੰਪ ਦਾ ਜਿਹੜਾ ਉਹ ਅਗਰੈਸਿਵ ਉਹਨਾਂ ਦੀ ਅਪਰੋਚ ਹੈ, ਇੱਕ ਉਹਨਾਂ ਦੀ ਪਾਲਿਸੀ ਆ, ਉਹ ਉਹਦੇ ਉੱਤੇ ਉਸੇ ਤਰ੍ਹਾਂ ਹਜੇ ਵੀ ਖੜ੍ਹੇ ਆ। ਉਹਨਾਂ ਨੇ ਜਿਹੜੀ ਜਿਹੜੀ ਟੈਰਿਫ, ਟੈਰਿਫ ਮਤਲਬ ਜਿਹੜੇ ਐਕਸਟਰਾ ਟੈਕਸਸ ਨੇ ਜਿਹੜੀਆਂ ਚੀਜ਼ਾਂ ਅਮਰੀਕਾ ਦੇ ਵਿੱਚ ਆ ਰਹੀਆਂ ਉਹਨੂੰ ਉਹਦੇ ਉੱਤੇ, ਜਾਂ ਜਿਹੜੀਆਂ ਸੈਂਕਸ਼ਨਸ ਆ, ਸੈਂਕਸ਼ਨਸ ਦਾ ਮਤਲਬ ਆ ਕਿ ਜਿਹੜੀਆਂ ਆਰਥਿਕ ਪਾਬੰਦੀਆਂ ਲਾਉਣੀਆਂ ਕਿ ਤੁਹਾਡੇ ਤੋਂ ਆਹ ਨਹੀਂ ਵੇਚ ਸਕਦੇ, ਆਹ ਨਹੀਂ ਖਰੀਦ ਸਕਦੇ, ਉਹ ਲਗਾਤਾਰ ਜਾਰੀ ਆ ਉਹਨਾਂ ਦਾ। ਦੂਜੇ ਦੇਸ਼ਾਂ ਨੂੰ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਉਹਨਾਂ ਦੇ ਉੱਤੇ ਪ੍ਰੈਸ਼ਰ ਕ੍ਰੀਏਟ ਕੀਤਾ ਜਾ ਰਿਹਾ ਇਹਨਾਂ ਦੋ ਚੀਜ਼ਾਂ ਦੇ ਨਾਲ, ਇੱਕ ਆਰਥਿਕ ਪਾਬੰਦੀਆਂ ਦੇ ਨਾਲ ਤੇ ਦੂਜਾ ਟੈਰਿਫ ਦੇ ਨਾਲ। ਹੁਣ ਜਿਹੜੇ ਇਹਦੇ ਵਿੱਚ ਇਹਨਾਂ ਨੇ, ਜਿੱਦਾਂ ਆਪਾਂ ਜਾਣਦੇ ਹਾਂ ਕਿ ਜਿਹੜੀਆਂ ਇਹਨਾਂ ਦੇ ਅਲਾਈਜ਼ ਹੀ ਨੇ, ਹਾਲਾਂਕਿ ਕੈਨੇਡਾ, ਮੈਕਸੀਕੋ, ਦੂਜੀਆਂ ਜਾਂ ਜਿਹੜੇ ਇਹਨਾਂ ਦੇ ਉਲਟ ਨੇ ਰਸ਼ੀਆ, ਇਹਨਾਂ ਸਾਰਿਆਂ ਨੂੰ ਇਹਨਾਂ ਨੇ ਉਸੇ ਤਰ੍ਹਾਂ ਜਾਰੀ ਨੇ। ਟਰੰਪ ਜਿਹੜੇ ਮੰਨਦੇ ਆ ਕਿ ਜਿਹੜਾ ਅਮਰੀਕਾ ਆ ਇਹਦੇ ਨਾਲ ਗਲਤ ਵਰਤਾਅ ਹੋਇਆ ਪਿਛਲੇ ਸਮੇਂ ਦੇ ਵਿੱਚ, ਦੂਜੇ ਜਿਹੜੇ ਦੇਸ਼ ਨੇ ਉਹ ਮਤਲਬ ਜਿਹੜੇ ਆ ਉਹ ਇਹਨਾਂ ਦੇ ਨਾਲ ਅਨਫੇਅਰਲੀ ਟਰੀਟ ਕਰਦੇ ਰਹੇ, ਤੇ ਹੁਣ ਜਿਹੜਾ ਅਮਰੀਕਾ ਦੇ ਹਿੱਤਾਂ ਦੇ ਵਿੱਚ ਜਿਹੜਾ ਇੱਕ ਤਰ੍ਹਾਂ ਦਾ ਆਰਥਿਕ ਹਥਿਆਰ ਆ ਉਹਨਾਂ ਦੇ ਕੋਲ, ਉਹਨੂੰ ਵਰਤ ਕੇ ਦੂਜੇ ਦੇਸ਼ਾਂ ਤੋਂ ਆਪਣੀ ਗੱਲ ਮਨਾਉਣਾ ਚਾਹੁੰਦੇ ਆ। ਉਹ ਆਰਥਿਕ ਹਥਿਆਰ ਕਹਿ ਲਓ ਜਾਂ ਇਕਨੋਮਿਕ ਜਿਹੜਾ ਉਹ ਸੰਦ ਆ, ਟੂਲ ਆ ਇਹਨਾਂ ਦੇ ਕੋਲ, ਉਹਦੇ ਨਾਲ ਇੱਕ ਤਾਂ ਟੈਰਿਫ ਲਾਉਣਗੇ ਸਟੀਲ ਤੇ, ਅਲਮੀਨੀਅਮ ਤੇ ਤੇ ਕਾਪਰ ਤੇ। ਦੂਜਾ ਪੱਚੀ ਪਰਸੈਂਟ ਟੈਰਿਫ ਮੈਕਸੀਕੋ ਤੇ ਕੈਨੇਡਾ ਦੇ ਉੱਤੇ, ਕਿਉਂਕਿ ਜਿਹੜੀ ਮਾਈਗ੍ਰੇਸ਼ਨ ਦਾ ਤੇ ਡਰੱਗਸ ਦਾ ਇਸ਼ੂ ਆ। ਚਾਈਨਾ ਦੇ ਉੱਤੇ ਟ੍ਰੇਡ ਡਿਸਐਗਰੀਮੈਂਟ ਦਾ। ਹੁਣ ਰੂਸ ਨੂੰ ਇਸ ਕਰਕੇ ਸਜ਼ਾ ਦੇ ਰਹੇ ਆ ਕਿ ਤੁਸੀਂ ਯੂਕਰੇਨ ਦੇ ਨਾਲ ਓਨਾ ਚਿਰ ਅਸੀਂ ਤੁਹਾਡੇ ਤੇ ਪਾਬੰਦੀਆਂ ਲਾਵਾਂਗੇ ਜਿੰਨਾ ਚਿਰ ਤੁਸੀਂ ਰੂਸ ਦੇ ਨਾਲ ਆਪਣੀ ਜਿਹੜੀ ਰੂਸ ਜਿਹੜਾ ਆ ਉਹ ਯੂਕਰੇਨ ਦੇ ਨਾਲ ਆਪਣੀ ਲੜਾਈ ਖਤਮ ਨਹੀਂ ਕਰਦਾ। ਕੋਲੰਬੀਆ ਦੇ ਨਾਲ ਜੋ ਕੁਝ ਹੋਇਆ ਉਹ ਅਸੀਂ ਆਪਾਂ ਜਾਣਦੇ ਹਾਂ, ਆਹ ਉਹਦੇ ਵਿੱਚ ਜਿਸ ਕਿਸਮ ਦੀ ਉਹਨਾਂ ਨੇ ਜਿਹੜਾ ਹੋਇਆ। ਸੋ ਇਹ ਲਗਾਤਾਰ ਬਾਕੀਆਂ ਥਾਵਾਂ ਦੇ ਉੱਤੇ ਵੀ ਜਾਰੀ ਆ। ਹੁਣ ਇਹਦਾ ਦੁਨੀਆ ਦੇ ਵਿੱਚ ਵਿਰੋਧ ਵੀ ਆ, ਜਿੱਥੇ ਅਮਰੀਕਾ ਦੇ ਵਿੱਚ ਇੱਕ ਸੈਗਮੈਂਟ ਜਿਹੜਾ ਇਹ ਸੋਚਦਾ ਕਿ ਅਸੀਂ ਦੁਨੀਆ ਦਾ ਭਲਾ ਕਰਦੇ ਕਰਦੇ ਅਮਰੀਕਾ ਪਿੱਛੇ ਪਾ ਲਿਆ, ਚਾਹੇ world H W H O C world health organisation, ਚਾਹੇ ਪੈਰਿਸ ਕਲਾਈਮੇਟ ਐਗਰੀਮੈਂਟ ਆ, ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਪੈਸਾ ਤਾਂ ਅਮਰੀਕਾ ਦਾ ਜਾ ਰਿਹਾ, ਫਾਇਦਾ ਦੂਜੇ ਦੇਸ਼ਾਂ ਨੂੰ ਹੋ ਰਿਹਾ। ਈਵਨ ਨਾਟੋ ਦੇ ਵਿੱਚ ਕਿ ਜਿੰਨੀ ਬਾਕੀ ਦੇਸ਼ਾਂ ਨੇ ਆਪਣੀ ਸਪੈਂਡਿੰਗ ਕਰਨੀ ਹੈ, ਜਿੰਨਾ ਉਹਨਾਂ ਨੇ ਖਰਚਾ ਕਰਨਾ ਉਹ ਖਰਚਦੇ ਨਹੀਂ, ਫਾਇਦਾ ਲਈ ਜਾਂਦੇ, ਨੁਕਸਾਨ ਅਮਰੀਕਾ ਦਾ ਹੋ ਰਿਹਾ। ਸੋ ਇਹਨਾਂ ਦੀ ਪਾਲਿਸੀ ਬੜੀ ਸਪਸ਼ਟ ਆ ਕਿ ਅਸੀਂ ਪਹਿਲਾਂ ਅਮਰੀਕਾ ਦੇ ਹਿੱਤ ਦੇਖਣੇ ਆ, ਫਿਰ ਅਸੀਂ ਕਿਸੇ ਦੂਜੇ ਬਾਰੇ ਸੋਚਾਂਗੇ। ਹੁਣ ਕਿਉਂਕਿ ਅਮਰੀਕਾ ਆਪਣੇ ਹਿੱਤ ਦੇਖ ਰਿਹਾ ਪਹਿਲ ਦੇ ਉੱਤੇ, ਦੂਜਿਆਂ ਦਾ ਸਾਰਾ ਕੁਝ ਬੰਦ ਹੋ ਰਿਹਾ, ਇਸ ਕਰਕੇ ਗਲੋਬਲ ਬੈਕਲੈਸ਼ ਆ ਜਿਹੜੇ ਇਹਨਾਂ ਦੇ ਨਾਲ ਦੇ ਨੇ, ਭਾਵੇਂ ਕੈਨੇਡਾ ਆ ਭਾਵੇਂ ਮੈਕਸੀਕੋ ਆ। ਸੋ ਇਹ ਮਤਲਬ ਇਹ ਇੱਕ ਤਰੀਕੇ ਨਾਲ ਧੱਕ ਕੇ ਉਹਨਾਂ ਨੂੰ ਚੀਨ ਦੇ ਉੱਤੇ ਜਾਂ ਉਧਰਲੇ ਪਾਸੇ ਜਾਣ ਲਈ ਮਜਬੂਰ ਕਰ ਰਿਹਾ। ਤੇ ਇਹਦੇ ਨਾਲ ਹੋਊਗਾ ਕਿ ਜਾਂ ਤਾਂ ਜਿਹੜਾ ਅਮਰੀਕਾ ਦਾ ਇਨਫਲੂਐਂਸ ਆ, ਅਮਰੀਕਾ ਦਾ ਪ੍ਰਭਾਵ ਹੈ ਇਹਨਾਂ ਦੇਸ਼ਾਂ ਦੇ ਉੱਤੇ, ਉਹ ਉਹ ਵੱਧ ਜਾਊਗਾ, ਡਰ ਜਾਣਗੇ, ਜਾਂ ਇਹ ਹੋਊਗਾ ਕਿ ਇਹ ਆਪਣਾ ਕਿਸੇ ਨਾ ਕਿਸੇ ਤਰ੍ਹਾਂ ਕੋਈ ਤਰੀਕਾ ਲੱਭ ਲੈਣਗੇ ਦੂਜੇ ਪਾਸੇ ਜਾਣ ਨੂੰ, ਤੇ ਜਿਹੜਾ ਅਮਰੀਕਾ ਦਾ ਯੂ ਐਸ ਇਨਫਲੂਐਂਸ ਆ ਗਲੋਬਲੀ ਉਹ ਘੱਟ ਜਾਊਗਾ, ਲੋਕ ਇਹਨਾਂ ਦੇ ਡਿਪੈਂਡੈਂਟ ਹੀ ਨਹੀਂ ਰਹਿਣਗੇ। ਸੋ ਇਹ ਦੂਜੀ ਗੱਲ ਜਿਹੜੀ ਸਭ ਤੋਂ ਵੱਡੀ ਇੱਕ ਬੈਕਲੈਸ਼ ਗਲੋਬਲੀ ਆ, ਇੱਕ ਬਲੈਕਲੈਸ਼ ਜਿਹੜਾ ਬੈਕਲੈਸ਼ ਆ ਉਹ ਮਤਲਬ ਵਿਰੋਧ ਜਿਹੜਾ ਆ ਉਹ ਲੋਕਲੀ ਵੀ ਹੋ ਰਿਹਾ। ਲੋਕਲੀ ਇਹ ਹੋ ਰਿਹਾ, ਜਿਹੜੀ ਚੀਜ਼ ਕੈਨੇਡਾ ਤੋਂ ਮੈਕਸੀਕੋ ਤੋਂ ਜਾ ਰਹੀ ਆ ਉਹਦੇ ਤੇ ਟੈਰਿਫ ਲੱਗ ਰਿਹਾ। ਜੇ ਉਹ ਸੌ ਦੀ ਸੀਗੀ, ਹੁਣ ਜੇ ਇੱਕ ਸੌ ਪੱਚੀ ਦੀ ਹੋ ਗਈ ਆ, ਤਾਂ ਇੱਕ ਸੌ ਪੱਚੀ ਕਿਹਦੇ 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 ਸਿਰ ਲੱਗਣੇ ਆ? ਉਹ ਕਸਟਮਰ ਦੇ, ਜਿਹੜਾ ਬੰਦਾ ਅਮਰੀਕਾ ਦੇ ਵਿੱਚ ਬੈਠਾ ਆਮ ਅਮਰੀਕਨ ਖਰੀਦ ਰਿਹਾ ਉਹਦੇ ਉੱਤੇ। ਉਹ ਇੱਥੇ ਤਾਂ ਮਹਿੰਗੀ ਪੈਣੀ ਆ, ਕੈਨੇਡਾ ਵਾਲੇ ਨੂੰ ਤਾਂ ਉਹਦਾ ਫਰਕ ਪਊਗਾ ਹੀ, ਪਰ ਉਹ ਲੋਕਲ ਮਹਿੰਗਾਈ ਵਧਣ ਦਾ ਡਰ ਹੈ, ਇਸ ਕਰਕੇ ਉਹ ਲੋਕ ਵੀ ਕਿਤੇ ਨਾ ਕਿਤੇ ਵਿਰੋਧ ਕਰ ਰਿਹਾ ਕਿ ਸਾਡੇ ਉੱਤੇ ਜਿਹੜਾ ਵਾਧੂ ਬੋਝ ਪਾਇਆ ਜਾ ਰਿਹਾ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਂ ਗੱਲਾਂ ਬਾਤਾਂ।